ਅੰਮੀ ਜਾਨ ਕਹਿੰਦੀ ਸੀ,
कोई धंधा छोटा नहीं होता।
ਤੇ ਧੰਦੇ ਤੋਂ ਵੱਡਾ ਕੋਈ ਧਰਮ ਨਹੀਂ ਹੁੰਦਾ। ਪਰ ਅੱਜ ਕੱਲ੍ਹ ਦੀ ਪੀੜ੍ਹੀ ਨੂੰ ਕੌਣ ਸਮਝਾਵੇ ਇਹ ਗੱਲਾਂ? ਉਹਨਾਂ ਲਈ ਕੰਮ ਛੋਟੇ ਵੱਡੇ ਹੁੰਦੇ ਨੇ। ਅਸਲ ਦੇ ਵਿੱਚ ਕੰਮ ਛੋਟੇ ਵੱਡੇ ਹੋਣ ਜਾਂ ਨਾ ਹੋਣ, ਪਰ ਸਾਡੀ ਸੋਚ ਛੋਟੀ ਤੇ ਵੱਡੀ ਹੁੰਦੀ ਹੈ।
ਕੰਮ ਛੋਟਾ ਵੱਡਾ ਨਹੀਂ, ਬੰਦੇ ਦੀ ਸੋਚ ਹੈ ਵੱਡੀ ਛੋਟੀ।
ਸਾਡੇ ਲੋਕਾਂ ਨੂੰ ਇੰਨੀ ਅਕਲ ਨਹੀਂ ਕਿ ਅਸੀਂ ਕੰਮ ਦੀ ਪੂਜਾ ਕਰ ਸਕੀਏ। ਕੰਮ ਪੂਜਾ ਹੈ। ਮੈਂ ਇੱਕ ਚੀਜ਼ ਹਮੇਸ਼ਾ ਕਹਿਣਾ ਹੁੰਦਾ, work is worship, worship is everything. ਇਹ ਕੋਟ ਦੇ ਵਿੱਚ ਮੈਂ ਬਲੀਵ ਕਰਦਾ। ਇਸ ਕੋਟ ਦੇ ਵਿੱਚ ਬਲੀਵ ਕਰਨ ਨਾਲ ਕੀ ਹੁੰਦਾ ਕਿ ਮੈਨੂੰ ਪਤਾ ਹੈ ਕਿ ਮੈਂ ਕੰਮ ਕਰਨਾ ਹੈ, ਮੈਂ ਕੰਮ ਤੋਂ ਜੀ ਨਹੀਂ ਚੁਰਾਉਣਾ। ਪਰ ਅਸੀਂ ਕਹਿੰਦੇ ਹਾਂ ਜੇ ਕੰਮ ਅਸੀਂ ਕਰਾਂਗੇ ਤਾਂ ਵੱਡਾ ਹੀ ਕਰਾਂਗੇ, ਛੋਟਾ ਕੰਮ ਕਰਕੇ ਸਾਡੀ ਇੱਜ਼ਤ ਜਾਂਦੀ ਹੈ। ਪਰ ਉਹੀ ਬੰਦਾ ਫੋਰਨ ਜਾ ਕੇ ਦਿਹਾੜੀਆਂ ਕਰ ਰਿਹਾ, ਟਾਇਲਟਾਂ ਸਾਫ਼ ਕਰ ਰਿਹਾ, ਭਾਂਡੇ ਮਾਂਜ ਰਿਹਾ, ਜਿਹੜਾ ਇੱਥੇ ਆਰਾਮ ਨਾਲ ਰੇਹੜੀ ਲਾ ਕੇ ਪੈਸੇ ਕਮਾ ਸਕਦਾ ਸੀ, ਕੋਈ ਚੰਗਾ ਕੰਮ ਕਰ ਸਕਦਾ ਸੀ, ਜਿਹਨੇ 35, 40, 50 ਲੱਖ ਰੁਪਈਆ ਲਾ ਕੇ ਫੋਰਨ ਜਾ ਕੇ ਦਿਹਾੜੀਆਂ ਕਰ ਰਿਹਾ, ਇੱਥੇ ਰਹਿ ਕੇ ਵਾਧੂ ਕੁਝ ਕਰ ਸਕਦਾ ਸੀ। ਪਰ ਉਹਨੇ ਇੱਥੇ ਕੰਮ ਕਿਉਂ ਨਹੀਂ ਕਰਨਾ? ਕਿ ਲੋਕ ਕੀ ਕਹਿਣਗੇ, ਮੇਰੀ ਬੇਇੱਜ਼ਤੀ ਹੋ ਜੂਗੀ, ਮੇਰੀ ਇੱਜ਼ਤ ਘਟ ਜੂਗੀ। ਦੇਖੋ, ਸੋਚ ਦਾ ਫਰਕ ਕੀ ਹੈ ਕਿ ਕੰਮ ਛੋਟਾ ਵੱਡਾ ਨਹੀਂ, ਪਰ ਸਾਨੂੰ ਲੋਕਾਂ ਦੀ ਸੋਚ ਤੋਂ ਫਰਕ ਪੈਂਦਾ ਹੈ, ਸਾਡੀ ਆਪਦੀ ਸੋਚ ਤੋਂ ਫਰਕ ਪੈਂਦਾ ਹੈ। ਉਹੀ ਕੰਮ ਇੱਥੇ ਕਰ ਲਈਏ ਤਾਂ ਸਾਨੂੰ ਐ ਰਿਅਲਾਈਜ਼ ਹੋਊਗਾ ਸਾਡੀ ਬੇਇੱਜ਼ਤੀ ਹੈ, ਇਹ ਕੰਮ ਛੋਟਾ ਹੈ। ਉਹੀ ਕੰਮ ਬਾਹਰ ਜਾ ਕੇ ਆਰਾਮ ਨਾਲ ਕਰਦੇ ਨੇ, ਪੈਸੇ ਕਮਾਉਂਦੇ ਨੇ, ਗੁਜ਼ਾਰਾ ਕਰਦੇ ਨੇ, ਪਰ ਉੱਥੇ ਕੁਝ ਵੀ ਨਹੀਂ ਹੈਗਾ, ਕਿਉਂਕਿ ਉੱਥੋਂ ਦੇ ਲੋਕਾਂ ਦੀ ਸੋਚ ਸਹੀ ਹੈ। ਉਹਨਾਂ ਨੂੰ ਪਤਾ ਹੈ ਜੇ ਕਮਾਉਣਾ ਹੈ ਤਾਂ ਕੰਮ ਕਰਨਾ ਪੈਣਾ ਹੈ। ਉੱਥੇ ਹਰ ਇੱਕ ਕੰਮ ਕਰਨ ਵਾਲਿਆਂ ਦੀ ਇੱਜ਼ਤ ਹੈਗੀ ਹੈ, ਵਿਹਲੇ ਬੰਦੇ ਦੀ ਇੱਜ਼ਤ ਨਹੀਂ ਹੈਗੀ ਉੱਥੇ। ਸਿਰਫ ਕੰਮ ਛੋਟਾ ਹੋਵੇ, ਵੱਡਾ ਹੋਵੇ, ਕੰਮ ਕਰਨ ਵਾਲਿਆਂ ਦੀ ਇੱਜ਼ਤ ਜ਼ਰੂਰ ਹੈ। ਇਹੀ ਚੀਜ਼ ਸਾਨੂੰ ਇੰਡੀਆ ਦੇ ਵਿੱਚ ਸਿੱਖਣ ਦੀ ਲੋੜ ਹੈ, ਇੰਡੀਆ ਦੇ ਵਿੱਚ ਇੰਪਲੀਮੈਂਟ ਕਰਨ ਦੀ ਲੋੜ ਹੈ। ਤੁਹਾਨੂੰ ਇੱਕ ਗੱਲ ਦੱਸ ਦਿੰਨਾ ਮੈਂ, ਜਿੰਨੇ ਤੁਹਾਨੂੰ ਲੱਗਦੇ ਨੇ ਨਾ ਛੋਟੇ ਕੰਮ ਕਰਦੇ ਨੇ, ਆ 8-10 ਹਜ਼ਾਰ ਦੀਆਂ ਰੇਹੜੀਆਂ ਲੈ ਕੇ, ਠੇਲੇ ਲੈ ਕੇ ਤੁਰੇ ਫਿਰਦੇ ਰਹਿੰਦੇ ਨੇ, ਇਹ ਲੋਕ ਵਾਧੂ ਪੈਸਾ ਕਮਾਉਂਦੇ ਨੇ ਜਿੰਨਾ ਤੁਸੀਂ ਸੋਚ ਵੀ ਨਹੀਂ ਸਕਦੇ। ਤੁਸੀਂ ਕਿਸੇ ਕੰਪਨੀ ਦੇ ਵਿੱਚ ਲੱਗ ਜਾਓ, ਤੁਹਾਨੂੰ ਇਨੀਸ਼ੀਅਲ ਸੈਲਰੀ ਮਿਲੂਗੀ 25,000 ਰੁਪਈਆ ਮਹੀਨਾ, ਪਰ ਕਦੇ ਕਿਸੇ ਗੋਲ ਗੱਪੇ ਵਾਲੇ ਦਾ ਪੁੱਛ ਕੇ ਦੇਖੋਗੇ ਨਾ, 3-4 ਲੱਖ ਰੁਪਈਆ ਮਹੀਨੇ ਤੋਂ ਵੱਧ ਕਮਾਉਂਦਾ ਹੈ। ਤੁਹਾਡੇ ਨਾਲੋਂ ਮਹਿੰਗੇ ਸਕੂਲਾਂ ਵਿੱਚ ਰੇਹੜੀ ਵਾਲਿਆਂ ਦੇ ਜਵਾਕ ਪੜ੍ਹਦੇ ਨੇ। ਕਦੇ ਕਿਸੇ ਕਬਾੜੀਏ ਦੀ ਦੁਕਾਨ ਵੇਖ ਕੇ ਦੇਖਿਓ, ਕਬਾੜੀਏ ਕੋਲ ਤੁਹਾਡੇ ਨਾਲੋਂ ਵਾਧੂ ਪੈਸੇ ਹੋਣਗੇ। ਐਗਜ਼ਾਮਪਲ ਲੈ ਲਓ, ਮਾਨਸੇ ਦਾ ਜਿਹੜਾ ਮਿੱਠੂ ਕਬਾੜੀ ਹੈ, ਇਹਨੇ ਸੱਤ ਪੁਰਾਣੇ ਭੰਗਾਰ ਦੇ ਜਹਾਜ਼ ਨਹੀਂ ਖਰੀਦ ਲਏ ਸੀ? ਪਿੱਛੇ ਜਿਹੇ ਖਬਰ ਆਈ ਸੀ। ਕਿਵੇਂ ਖਰੀਦ ਲਏ ਚੀਜ਼ਾਂ? ਕਿਉਂਕਿ ਇਹਦੇ ਕੋਲ ਪੈਸਾ ਹੈ। ਪੈਸੇ ਨਾਲ ਇੱਜ਼ਤ ਹੁੰਦੀ ਹੈ, ਠੀਕ ਹੈ। ਜਦੋਂ ਤੁਸੀਂ ਕੰਮ ਦੀ ਪੂਜਾ ਨਹੀਂ ਕਰੋਗੇ, ਤੁਸੀਂ ਜ਼ਿੰਦਗੀ ਦੇ ਵਿੱਚ ਰਿਸਪੈਕਟ ਹੀ ਡਿਜ਼ਰਵ ਨਹੀਂ ਕਰਦੇ, because ਕੰਮ ਹੀ ਪੂਜਾ ਹੈ ਤੇ ਪੂਜਾ ਹੀ ਸਭ ਕੁਝ ਹੈ। ਕੰਮ ਨੂੰ ਰੱਬ ਮੰਨਣਾ ਚਾਹੀਦਾ ਹੈ। ਅਸੀਂ ਕਹਿੰਦੇ ਹਾਂ, ਅਸੀਂ ਛੋਟੇ ਕੰਮ ਕਿਉਂ ਕਰੀਏ, ਸਾਡੇ ਲਈ ਇਹ ਕੰਮ ਛੋਟਾ ਹੈ, ਅਸੀਂ ਵੱਡੇ ਕੰਮ ਕਰਨ ਲਈ ਬਣੇ ਹਾਂ। ਸਾਡਾ ਸਟੈਂਡਰਡ ਘਟਦਾ ਹੈ। ਸਾਡਾ ਸਟੈਂਡਰਡ ਵਿਹਲੇ ਰਹਿ ਕੇ ਅਵਾਰਾਗਰਦੀਆਂ ਕਰਕੇ ਨਹੀਂ ਘਟਦਾ, ਸਾਡਾ ਸਟੈਂਡਰਡ ਕੰਮ ਕਰਕੇ ਘਟ ਜਾਂਦਾ ਹੈ। ਮੇਰੇ ਬਾਪਾ ਮੈਨੂੰ ਇੱਕ ਗੱਲ ਕਹਿੰਦੇ ਹੁੰਦੇ ਨੇ, ਜਿਹੜੀ ਕਿ ਮੈਂ ਆਪਦੇ ਪੱਲੇ ਬੰਨ੍ਹ ਕੇ ਰੱਖੀ ਹੋਈ ਹੈ।
ਓਏ, ਸੰਭਲ ਜਾ, ਨਹੀਂ ਬਰਬਾਦ ਹੋ ਜਾਏਗਾ। ਕੰਮ ਕਰ।
ਵਿਹਲਾ ਬਹਿ ਕੇ ਕੁਝ ਨਹੀਂ ਮਿਲਣਾ, ਨਹੀਂ ਤਾਂ ਘਰੋਂ ਵੀ ਭਜਾ ਦੇਣ।
ਤੁਹਾਨੂੰ ਵਿਹਲੇ ਨੂੰ ਤੁਹਾਡੇ ਮਾਪਿਓ ਨੇ ਵੀ ਨਹੀਂ ਸਿਆਣਨਾ। ਜ਼ਿੰਦਗੀ ਦੇ ਵਿੱਚ ਇੱਕ ਗੱਲ ਯਾਦ ਰੱਖਿਓ, ਮਾਪਿਓ ਵੀ ਉਦੋਂ ਹੀ ਪਿਆਰ ਕਰਦੇ ਨੇ ਜਦੋਂ ਤੁਸੀਂ ਘਰੇ ਪੈਸੇ ਲਿਆ ਕੇ ਦਿੰਦੇ ਹੋ। ਜਦੋਂ ਤੱਕ ਤੁਸੀਂ ਪੈਸੇ ਨਹੀਂ ਲਿਆ ਕੇ ਦਿੰਦੇ, ਤੁਹਾਨੂੰ ਘਰੋਂ ਵੀ ਤਾਨੇ ਪੈਣਗੇ ਤੇ ਪੈਣੇ ਵੀ ਚਾਹੀਦੇ ਨੇ, ਕਿਉਂਕਿ ਤੁਸੀਂ ਜ਼ਿੰਦਗੀ ਦੇ ਵਿੱਚ ਕੁਝ ਕੀਤਾ ਹੀ ਨਹੀਂ। ਤੇ ਤੁਹਾਨੂੰ ਇੱਕ ਗੱਲ ਹੋਰ ਵੀ ਦੱਸਦਾ, ਜੇ ਕਿਸੇ ਮਾਪਿਓ ਦੇ ਹੋਣ ਨਾ ਦੋ ਪੁੱਤ, ਇੱਕ ਹੋਵੇ ਕਮਾਊ ਤੇ ਇੱਕ ਹੋਵੇ ਵਿਹਲਾ, ਤਾਂ ਠੀਕ ਹੈ, ਕਮਾਊ ਦੀ ਇੱਜ਼ਤ ਕਰਦੇ ਨੇ, ਵਿਹਲੇ ਨੂੰ ਸਿਆਣਦੇ ਵੀ ਨਹੀਂ ਹੈਗੇ। ਇਹ ਅੱਜ ਕੱਲ੍ਹ ਦੇ ਮਾਪਿਓ ਦੀ ਸੱਚਾਈ ਹੈ, ਹਰ ਇੱਕ ਚੀਜ਼ ਦੀ ਸੱਚਾਈ ਹੈ, ਪੁਰਾਣੇ ਟਾਈਮ ਤੋਂ ਗੱਲਾਂ ਚੱਲਦੀਆਂ ਆ ਰਹੀਆਂ ਨੇ। ਸੋ ਜੇ ਅਸੀਂ ਐ ਅੱਖਾਂ ਮੀਚ ਕੇ ਬੰਦ ਕਰਕੇ ਬਹਿ ਜਾਈਏ ਕਿ ਨਹੀਂ ਜੀ, ਸਾਨੂੰ ਸਾਡੀ ਮਾਂ ਤਾਂ ਪਿਆਰ ਕਰੂਗੀ, ਤੁਹਾਨੂੰ ਦੁਨੀਆ ਦੇ ਵਿੱਚ ਕੋਈ ਕੁੱਤਾ ਵੀ ਪਿਆਰ ਨਹੀਂ ਕਰਦਾ। ਇਹ ਗੱਲਾਂ ਮੈਂ ਸਿੱਧਾ ਬੋਲੂੰ, ਸ਼ਰੇਆਮ ਬੋਲੂੰਗਾ, ਚੈਲੰਜ ਕਰਦਾ, ਉੱਪਰ ਕੋਈ ਬੰਦਾ ਕਹਿ ਕੇ ਦਿਖਾ ਦੇ, ਕਮੈਂਟ ਸੈਕਸ਼ਨ ਦੇ ਵਿੱਚ ਆ ਜੇ ਕਿ ਕਹਿ ਦੇ ਵੀ ਤੁਸੀਂ ਕੁਝ ਗਲਤ ਕਿਹਾ। ਮੈਂ ਜ਼ਿੰਦਗੀ ਦੇ ਵਿੱਚ ਇੱਕ ਗੱਲ ਦੱਸਦਾ, ਆਪਦੇ ਤਜਰਬੇ ਤੋਂ ਗੱਲਾਂ ਖੱਟੀਆਂ ਹੋਈਆਂ ਨੇ, ਆਪਦੇ ਆਲੇ ਦੁਆਲੇ ਦੀ ਕਹਾਣੀਆਂ ਤੋਂ ਗੱਲਾਂ ਖੱਟੀਆਂ ਹੋਈਆਂ ਨੇ ਕਿ ਜਿਹੜਾ ਬੰਦਾ ਕੰਮ ਨਹੀਂ ਕਰਦਾ, ਉਹਦੀ ਕੋਈ ਇੱਜ਼ਤ ਨਹੀਂ ਹੈਗੀ। ਕੰਮ ਕਰੋ, ਪੈਸੇ ਕਮਾਓ, ਪੈਸੇ ਨਾਲ ਸੁਸਾਇਟੀ ਇੱਜ਼ਤ ਦਿੰਦੀ ਹੈ, ਪੈਸੇ ਨਾਲ ਦੁਨੀਆ ਇੱਜ਼ਤ ਦਿੰਦੀ ਹੈ, ਪੈਸੇ ਨਾਲ ਪਰਿਵਾਰ ਇੱਜ਼ਤ ਦਿੰਦਾ ਹੈ। ਨਹੀਂ ਤੁਹਾਡੀ ਜ਼ਿੰਦਗੀ ਦੇ ਵਿੱਚ ਕੋਈ ਇੱਜ਼ਤ ਵੀ ਨਹੀਂ। ਤੁਸੀਂ ਕਹਿੰਦੇ ਹੋ ਅਸੀਂ ਛੋਟੇ ਕੰਮ ਨਹੀਂ ਕਰਨੇ। ਇੱਕ ਗੱਲ ਯਾਦ ਰੱਖਿਓ, ਜਿੰਨੇ ਅਰਬਪਤੀ ਹੋਏ ਨੇ ਦੁਨੀਆ ਦੇ ਵਿੱਚ, ਜਿੰਨੇ ਬਿਲੀਨੀਅਰਸ ਨੇ, ਇਹਨਾਂ ਨੇ ਸਾਰਿਆਂ ਨੇ ਛੋਟੇ ਕੰਮਾਂ ਤੋਂ ਹੀ ਸ਼ੁਰੂਆਤ ਕੀਤੀ ਸੀ। ਨਾਈਕੀ ਦਾ ਜਿਹੜਾ ਅੱਜ ਮਾਲਕ ਹੈ, ਨਾਈਕੀ ਜੂਤਿਆਂ ਦੀ ਏਡੀ ਵੱਡੀ ਬ੍ਰਾਂਡ ਹੈ, ਉਹ ਬੰਦਾ ਕਾਰ ਦੇ ਵਿੱਚ ਜਾ ਜਾ ਕੇ, ਜਗ੍ਹਾ ਜਗ੍ਹਾ ਤੇ ਜਾ ਕੇ ਜੂਤੇ ਵੇਚਦਾ ਰਿਹਾ ਹੈ। ਕਿੰਨੇ ਅਮੀਰ ਬੰਦੇ ਨੇ, ਇੱਕ ਅਮੀਰ ਬੰਦੇ ਦੀ ਤੁਸੀਂ ਨਾਮ ਦੱਸਣਾ ਕਮੈਂਟ ਸੈਕਸ਼ਨ ਦੇ ਵਿੱਚ ਕਿ ਕਿਹਨੇ ਲੋਟਾ ਵੇਚ ਕੇ ਅੱਜ ਉਹ ਬੰਦੇ ਅਰਬਪਤੀ ਨੇ, ਉਹਦੇ ਪਰਿਵਾਰ ਨੇ ਇੱਕ ਟਾਈਮ ਤੇ ਲੋਟਾ ਵੇਚ ਕੇ ਆਏ ਸੀਗੇ। ਦੱਸੋ ਕਿਹੜਾ ਹੈ ਉਹ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਦੱਸਣਾ, ਠੀਕ ਹੈ ਮੈਨੂੰ। ਤੇ ਹੁਣ ਤੁਹਾਨੂੰ ਇਹ ਵੀ ਦੱਸਦਾ, ਮੋਦੀ ਦੇਖ ਲਓ ਤੁਸੀਂ, ਪ੍ਰਧਾਨ ਮੰਤਰੀ ਇੰਡੀਆ ਦਾ, ਉਹਨੇ ਕੀ ਕੀਤਾ? ਚਾਹ ਵੇਚਦਾ ਰਿਹਾ, ਚਾਹ ਵੇਚ ਕੇ ਪ੍ਰਧਾਨ ਮੰਤਰੀ ਬਣਿਆ। ਐਮਬੀਏ ਚਾਹ ਵਾਲਾ ਐਗਜ਼ਾਮਪਲ ਲੈ ਲਓ, ਉਹਨੇ ਕੀਤਾ ਚਾਹ ਵੇਚ ਕੇ ਅੱਜ ਦੇਖੋ ਕਿੱਡਾ ਵੱਡਾ ਕਰੋੜਾਂ ਦਾ ਐਮਪਾਇਰ ਬਣਾਈ ਬੈਠਾ ਹੈ। ਸਾਰੇ ਕੰਮ ਛੋਟੇ ਤੋਂ ਸ਼ੁਰੂਆਤ ਕਰਦੇ ਨੇ, ਫੇਰ ਜਾ ਕੇ ਵੱਡੇ ਬਣਦੇ ਨੇ। ਜ਼ਿੰਦਗੀ ਦੇ ਵਿੱਚ ਤੁਸੀਂ ਕਦੇ ਵੀ 16,000 ਕਰੋੜ ਦੀ ਕੰਪਨੀ ਸਟਾਰਟਿੰਗ ਤੋਂ ਨਹੀਂ ਸਟਾਰਟ ਕਰ ਸਕਦੇ, ਹਮੇਸ਼ਾ ਪਹਿਲਾਂ ਜ਼ੀਰੋ ਟੂ ਸਟਾਰਟ ਕਰੋਗੇ, 0 ਟੂ 1। ਪੀਟਰ ਥੀਲ ਦੀ ਬੁੱਕ ਹੈ, ਉਹਦੇ ਵਿੱਚ ਇੱਕ ਚੀਜ਼ ਤੁਹਾਨੂੰ ਸਮਝਾਈ ਜਾਊਗੀ ਕਿ 0 ਟੂ 1 ਬਣਨ ਦੇ ਵਿੱਚ ਹੀ ਸਭ ਤੋਂ ਔਖਾ ਤੇ ਸਭ ਤੋਂ ਵੱਧ ਐਫਰਟ ਲੱਗਦਾ ਹੈ, ਉਹਦੇ ਤੋਂ ਬਾਅਦ ਸਭ ਕੁਝ ਆਸਾਨ ਹੋ ਜਾਂਦਾ ਹੈ। ਪਹਿਲੀ ਪੌੜੀ ਚੱਲਣੀ, ਜ਼ਿੰਦਗੀ ਦੇ ਵਿੱਚ ਪਹਿਲਾ ਕਦਮ ਪੁੱਟਣਾ ਹੀ ਔਖਾ ਹੁੰਦਾ ਹੈ। ਜਦੋਂ ਤੁਸੀਂ ਇੱਕ ਵਾਰੀ ਰਾਹ ਦੇ ਉੱਤੇ ਤੁਰਦੇ ਹੋ, ਫਿਰ ਤੁਹਾਡੇ ਕੋਲ ਕਾਮਯਾਬੀ ਆਉਂਦੀ ਹੀ ਆਉਂਦੀ ਹੈ। ਜੇ ਤੁਸੀਂ ਇਹ ਦੇਖ ਕੇ ਕੰਮ ਛੱਡ ਦਿਓਗੇ ਕਿ ਇਹ ਕੰਮ ਛੋਟਾ ਹੈ ਤੇ ਮੈਂ ਨਹੀਂ ਕਰਨਾ, ਠੀਕ ਹੈ, ਮੇਰਾ ਸਟੈਂਡਰਡ ਘਟਦਾ ਹੈ, ਤਾਂ ਇੱਕ ਗੱਲ ਯਾਦ ਰੱਖਿਓ। ਇਹ ਵੀਡੀਓ ਮੈਂ ਗੁਰਪ੍ਰੀਤ ਮਲੇਰਕੋਟਲਾ ਜੀ ਦੇ ਕਹਿਣ ਤੋਂ ਬਣਾਈ ਹੈ, ਜੋ ਕਿ ਸਾਡੇ ਸਬਸਕ੍ਰਾਈਬਰ ਨੇ। ਤੇ ਜੇ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡੇ ਟੌਪਿਕ ਦੇ ਉੱਤੇ ਵੀਡੀਓ ਬਣਾਈ ਜਾਵੇ, ਤੇ ਕਮੈਂਟ ਸੈਕਸ਼ਨ ਦੇ ਵਿੱਚ ਆਪਦਾ ਟੌਪਿਕ ਕਮੈਂਟ ਕਰ ਸਕਦੇ ਹੋ। ਤੁਹਾਡੇ ਹਰ ਇੱਕ ਟੌਪਿਕ ਦੇ ਉੱਤੇ ਅਸੀਂ ਵੀਡੀਓ ਲੈ ਕੇ ਆਵਾਂਗੇ।